ਰਾਈਡਿੰਗ।
ਸਿੰਗਾਰ ਨੇ ਪਹਿਲੀ ਵਾਰ ਬਹਾਇਆ ਬੰਦਾ।
ਮਤਲਬ ਹਫਤਾ ਹੀ ਹੋਇਆ।
ਚਾਲ ਇਸ ਤਰ੍ਹਾਂ ਹੈ।
ਜਿਵੇਂ ਰੇਵੀਆ ਚਾਲ ਕੱਢੀ ਹੁੰਦੀ ਹੈ, ਬਾਕੀ ਤਾਂ ਤੁਸੀਂ ਘੋੜਿਆਂ ਰੱਖਦੇ।
ਐਕਸਪਰਟ ਬੰਦੇ ਨੇ ਚਾਲ ਕੱਢੀ ਹੁੰਦੀ ਹੈ।
ਇੱਧਰ ਦੱਸੋ ਬਾਬਾ ਜੀ।
ਪਹਿਲੀ ਵਾਰ ਘੋੜੇ ਨੇ ਚੜਾਇਆ।
ਨਾਲੇ ਕਾਠੀ ਨਹੀਂ, ਕੁਛ ਹੋਰ, ਸੈਡਲ ਨਹੀਂ, ਕੋਈ ਬੈਲਟ ਨਹੀਂ ਘੋੜੇ ਦੇ।
ਬਰੀਡਾਂ ਦੇ ਇਹੀ ਗੁਣ ਨੇ, ਇਹੀ ਗੁਣ ਹੁੰਦਾ ਹੈ ਬਲੱਡ
ਇਹ ਬਲੱਡ ਲਾਈਨ ਆਪਣੇ ਆਪ ਦਿਖਾਉਂਦੀ ਆ।
ਹੋਰ ਬਲੱਡ ਲਾਈਨਾਂ ਦੇ ਕੀ ਹੁੰਦਾ ਹੈ?
ਚੜਨ ਲੱਗਿਆਂ ਨੂੰ।
ਆਹੀ ਬਲੱਡ, ਚੰਗੀ ਬਲੱਡ ਲਾਈਨ ਦਾ ਆਹੀ ਗੁਣ ਹੈ ਬਾਈ।
ਹੋਰ।
ਇੱਥੇ ਹੀ ਪਤਾ ਲੱਗਦਾ ਇਹਨਾਂ ਦੇ ਗੁਣਾਂ ਦਾ।
ਮਗਰਲੀ ਵੀਡੀਓ।
ਆਹ ਮੁੰਡਾ ਚੜਨ ਲੱਗਿਆ ਹਫਤਾ ਪਹਿਲਾਂ, ਇਹ ਵੀ ਕੋਈ ਪ੍ਰੋਫੈਸ਼ਨਲ ਸਵਾਰ ਨਹੀਂ, ਇਹ ਤਾਂ ਘੋੜੇ ਸਾਂਭਦਾ।
ਐਵੇਂ ਨੀ ਲੋਕ ਮਰਦੇ।
ਉਹਦੇ ਵੀਡੀਓ ਦੇਖੀ ਸੀ ਬਾਬਾ ਜੀ ਤੁਹਾਡੀ, ਉਦੋਂ ਹੀ ਤੁਸੀਂ ਪਹਿਲੇ ਵਾਲੇ ਚੜੇ ਸੀ ਇਹਤੇ?
ਹਾਂਜੀ ਹਾਂ।
ਠੀਕ ਹੈ ਜੀ।
ਪਹਿਲੀ ਵਾਰੀ ਚੜਿਆ ਸੀ।
ਠੀਕ ਹੈ ਜੀ।
ਪਹਿਲਾਂ ਤਾਂ ਮੇਰੀ ਸਲਾਹ ਤੀ ਵੀ ਚਲੋ ਰਾਈਡਿੰਗ ਕਰਨੀ ਨਹੀਂ, ਮੈਂ ਕਿਸੇ ਫਿਰ ਬ੍ਰਹਮ ਗਿਆਨੀ ਸੰਤਾਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ, ਤੁਸੀਂ ਸਵਾਰੀ ਕਰਨੀ ਹੈ, ਘੋੜਾ ਮੰਗਦਾ ਸਵਾਰੀ।
ਠੀਕ ਹੈ ਜੀ। ਤੇ ਇੱਥੇ ਕਬੱਡੀ ਦਾ ਗਰਾਊਂਡ ਬਣਾਉਣਾ ਜੀ ਆਹ ਜਗ੍ਹਾ ਤੇ?
ਇਹ ਅਕੈਡਮੀ ਬਣਾ ਰਿਹਾ ਮੈਂ, ਕੁਸ਼ਤੀ ਅਖਾੜਾ ਤੇ ਕਬੱਡੀ ਅਕੈਡਮੀ।
ਠੀਕ ਹੈ ਜੀ।
ਹਾਂ।
ਬਾਬਾ, ਕੀ ਰੀਜ਼ਨ ਹੈ ਜਿਹੜਾ ਤੁਸੀਂ ਦੱਸਿਆ ਜੀ, ਘੋੜਾ ਟੱਪ ਜੇ ਵਿੱਚ, ਉਹ ਦੱਸਿਓ ਦੁਬਾਰਾ।
ਉਹ ਤਾਂ ਇਦਾਂ ਹੁੰਦਾ ਸੀਗਾ, ਜਿਹੜੇ ਕਬੱਡੀ ਖਿਡਾਰੀ ਹੁੰਦੇ, ਪਹਿਲਵਾਨਾਂ ਦਾ ਅਖਾੜਾ ਹੁੰਦਾ।
ਹਾਂਜੀ।
ਉਹਦੇ ਵਿੱਚ ਪਹਿਲਾਂ ਪੁਰਾਤਨ ਸਮੇਂ ਵਿੱਚ ਸਿੰਘਾਂ ਦੇ ਘੋੜੇ ਵਿੱਚ ਭਜਾਏ ਜਾਂਦੇ ਸੀ।
ਠੀਕ ਹੈ ਜੀ।
ਪਹਿਲਵਾਨਾਂ ਦੇ ਅਖਾੜੇ ਵਿੱਚ ਲੰਘਾਏ ਜਾਂਦੇ ਸੀ।
ਠੀਕ ਹੈ ਜੀ।
ਜੇ ਘੋੜੇ ਉਹਨੂੰ ਉਨੇ ਹੀ ਮਰਦ ਪਹਿਲਵਾਨ ਪੈਦਾ ਕਰਦਾ। ਇੱਕ ਦੇਸੀ ਗਾਂ ਜਿਹੜੀ ਹੁੰਦੀ ਆ, ਉਹਦਾ ਜਿਹੜਾ ਮਤਲਬ ਉਹਨੂੰ ਪਿਸ਼ਾਬ ਕਰਾਇਆ ਜਾਂਦਾ ਪਹਿਲਵਾਨਾਂ ਦੇ ਅਖਾੜੇ 'ਚ।
ਠੀਕ ਹੈ ਜੀ। ਚੰਗਾ ਮੰਨਿਆ ਜਾਂਦਾ ਉਹ 'ਚ।
ਚੰਗਾ ਮੰਨਿਆ ਜਾਂਦਾ।
ਠੀਕ ਹੈ।
ਜ਼ਰੂਰੀ ਨਹੀਂ ਵੀ ਕਰਾਉਣਾ ਹੀ ਆ।
ਅੱਛਾ ਅੱਛਾ।
ਚੰਗਾ ਮੰਨਿਆ ਜਾਂਦਾ ਅਖਾੜਾ, ਇਸ ਕਰਕੇ ਇਹਨੂੰ ਨਾਲ ਅਸੀਂ ਕਬੱਡੀ ਦੀ ਗਰਾਊਂਡ ਬਣਾ ਲੈਣਾ।
ਠੀਕ ਹੈ ਜੀ।
ਤੇ ਇਹ ਤੇ ਸ਼ੈੱਡ ਪਾ ਲੈਣਾ, ਫਿਰ ਟੂਰਨਾਮੈਂਟ ਵੀ ਇੱਥੇ ਹੀ ਕਰਾਇਆ ਕਰਨਾ, ਆਲੇ ਦੁਆਲੇ ਆਪਣੀ ਜ਼ਮੀਨ ਆ।
ਠੀਕ ਹੈ।
ਤੇ 2 ਕਿੱਲੇ ਆਪਾਂ ਉਹ ਦੇਖੋ ਸਾਹਮਣੇ ਗਰਾਊਂਡ ਖੁੱਲ੍ਹਾ ਛੱਡਿਆ ਪਲੇਅਰ।
ਹਾਂ, ਉਹ ਜਿੱਥੇ ਘਾਹ ਹੈਗਾ ਜਿੱਧਰ ਹੀ?
ਹਾਂ, ਘਾਹ।
ਠੀਕ ਹੈ।
ਆਹ ਸਾਰੀ ਜਿੰਨੀ ਮੇਰੀ ਜ਼ਮੀਨ ਆ, ਇਹ ਸਾਰੀ ਕਬੱਡੀ ਅਕੈਡਮੀ ਬਣਾ ਦੇਣੀ ਆ।
ਹਾਂਜੀ। ਠੀਕ ਹੈ ਜੀ।
ਹਾਂ।
ਬਹੁਤ ਬਹੁਤ ਚੰਗੀ ਗੱਲ ਹੈ ਜੀ। ਆਹ ਦੇਖੋ ਜੀ, ਐਵੇਂ ਜਿਹੜੀਆਂ ਗੱਲਾਂ ਕਰਨ ਨੂੰ ਵੈਸੇ ਨਾਰਮਲ ਵਧੀਆ ਲੱਗਦੀਆਂ ਨੇ, ਤੇ ਆਹ ਸਪੈਸ਼ਲ ਜਗ੍ਹਾ ਛੱਡੀ ਹੋਈ, ਬਾਬਾ ਜੀ ਕਹਿੰਦੇ ਇੱਥੇ ਗਰਾਊਂਡ ਬਣਾਉਣਾ ਹੈ ਕਬੱਡੀ ਦਾ, ਤੇ ਆਹ ਘੋੜਿਆਂ ਖਾਤਰ ਸਪੈਸ਼ਲ 2 ਕਿੱਲੇ ਵਾਹਣ ਛੱਡਿਆ ਹੋਇਆ ਹੈਗਾ ਵੀ ਇੱਥੇ ਘਾਹ ਖਾਤਰ।
ਅਸੀਂ ਤਾਂ ਕਹਿੰਦੇ ਸੋਹਣਾ ਦੇਖ ਕਿੰਨਾ ਚੱਲਦਾ ਯਾਰ।
ਫਰਕ ਹੁੰਦਾ ਬਾਈ, ਜਾਣਕਾਰ ਬੰਦੇ ਉੱਤੇ ਬੈਠੇ ਦਾ
ਬਰੀਡ ਦਾ ਬਾਈ ਇਹੀ ਤਾਂ ਗੁਣ ਹੁੰਦੇ ਇਹਨਾਂ ਚ ਬਰੀਡਾਂ 'ਚ।
ਪਹਿਲੀ ਇੰਟਰਵਿਊ ਬਾਬੇ ਨੇ ਆਪਣੇ ਨਾਲ ਕਰੀ ਹੈ, ਜਦ ਕਿ ਪਹਿਲੀ ਚਾਲ ਪਈ ਹੈ।
80 ਮਿੰਟ, 90 ਮਿੰਟ ਤਾਂ ਡੇਲੀ ਭਜਾਉਂਦੇ।
ਹਜੇ ਤੱਕ ਕਿਸੇ ਪੱਤਰਕਾਰ ਕਿਸੇ ਨੇ ਨਹੀਂ ਕਰੀ, ਪਹਿਲੀ ਵਾਰ ਚਾਲ ਪਾਈ ਦੀ ਵੀਡੀਓ ਆਪਾਂ ਕਰੀ ਹੈ।
ਨਹੀਂ, ਬਾਬੇ ਨੇ ਉਦੋਂ ਲਾਈਵ ਹੋ ਕੇ ਦਿਖਾਇਆ ਸੀਗਾ ਉਦੋਂ। ਬਾਕੀ ਬਾਬਾ ਜੀ, ਨੇਚਰ ਹੀ ਬੜਾ ਵਧੀਆ ਲੱਗਿਆ, ਪਹਿਲੀ ਗੱਲ ਤਾਂ ਸਾਨੂੰ ਤੁਹਾਡਾ। ਹਾਂ।
ਹੱਸ ਕੇ ਮਿਲਣਾ ਹੀ ਬਹੁਤ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਹਰੇਕ ਨੂੰ।
ਹਾਂਜੀ।
ਘੰਟੇ ਦੇਖ ਲਓ ਵੀ 2.5 ਘੰਟੇ ਸਪੀਡ, 2.5 ਘੰਟੇ ਤਾਂ ਬੰਦਾ ਭੱਜ ਲੈਂਦਾ, ਕ੍ਰਾਸ ਕੰਟਰੀ ਲਾ ਲੈਂਦਾ 90 ਕਿਲੋਮੀਟਰ, 2.5 ਘੰਟੇ।
ਇਹ ਦਿਖਾਈ, ਲੈ ਵੀਡੀਓ ਦਿਖਾ ਦੇ ਕਿਹਨੂੰ, ਜੱਸੂ ਨੂੰ ਵੀ ਦਿਖਾਈ। ਐਸੇ।
ਹਾਂਜੀ। ਕਿਵੇਂ ਹੋ?
ਪੱਕਾ ਹੀ।
ਵਧੀਆ, ਵਧੀਆ, ਚੜ੍ਹਦੀ ਕਲਾ ਜਮਾਂ। ਰਹਿ ਗਿਆ ਤੂੰ ਹਨਾ, ਦੇਖਣਾ ਸੀ ਪੰਜਾਬ ਸਿੰਗਾਰ ਯਾਰ।
ਹੋਰ ਯਾਰ, ਅੱਜ ਤਾਂ ਫੈਨ ਬੈਠਾ ਇੱਕ ਮੁੰਡਾ ਕਹਿੰਦੇ ਤੋਂ ਬਾਬੇ ਦਾ ਪੂਰਾ।
ਅੱਛਾ, ਠੀਕ ਹੈ, ਉਧਰ।
ਕੋਈ ਕੋਈ ਚੜ੍ਹ ਜੂ, ਚੜ੍ਹ ਜਾਣ ਦਾ। ਆਪਾਂ ਇਹਨੂੰ ਵੀ ਲੈ ਲੈਂਦੇ ਮੁੰਡੇ ਨੂੰ ਤਾਂ।
ਲੈ ਲਓ ਜੀ। ਗੋਡੀ ਹੱਥ ਲਾ ਕੇ ਚੜ੍ਹੀ ਦਾ ਵੀਰੇ।
ਦੂਰੀਆਂ ਪਟਣ ਕਾਹਨੂੰ ਇਹਦਾ ਪਾਇਆ ਹੋਇਆ।
ਆ ਮੁੰਡਾ ਖੁਸ਼ ਹੋ ਗਿਆ, ਇਹਦੀ ਵੀਡੀਓ ਬਣਾਓ ਹੁਣ। ਤੂੰ ਦੱਸ ਪੰਜਾਬ ਸਿੰਗਾਰ ਬਾਰੇ।
ਹਾਂ, ਹੁਣ ਦੱਸ ਬਾਈ, ਕਿਵੇਂ ਲੱਗਿਆ?
ਨਾ ਨਾ, ਬਹੁਤ ਸੋਹਣਾ ਤੁਰਦਾ।
ਤੈਨੂੰ ਫੀਲ ਕਿਵੇਂ ਹੋਇਆ ਵੀ ਘੋੜਾ ਤੋਰਿਆ ਹੋਇਆ ਪਹਿਲਾਂ?
ਪੂਰਾ ਐਂ ਲੱਗਦਾ ਕਿਵੇਂ ਕੋਈ ਚੰਗੇ ਸਵਾਰ ਨੇ ਤੋਰਿਆ ਹੁੰਦਾ।
ਜਿਵੇਂ ਤੋਰਿਆ ਹੁੰਦਾ। ਵੀਰੇ, ਅੱਜ ਤੱਕ ਕਦੇ ਘੋੜਾ ਤੋਰਿਆ ਨਹੀਂ ਹੈਗਾ ਰਾਈਡਰ ਨੇ। ਟ੍ਰੇਨਿੰਗ ਉਦਾਂ ਰੱਸੀ ਤੇ ਬਹੁਤ ਕਰਾਈ ਆ।
ਹਾਂ, ਠੀਕ ਹੈ।
ਤੇ ਉਦਾਂ ਮਤਲਬ ਟ੍ਰੇਨਿੰਗ ਦਾ ਅਸੀਂ 80-80 ਮਿੰਟ ਘੋੜਾ ਭਜਾਇਆ ਤੇ 90-90 ਮਿੰਟ ਆਰਾਮ ਨਾਲ ਭਜਾਉਂਦੇ ਰਹੇ ਆ। ਇੱਕ ਵਾਰ ਗਲਤੀ ਨਾਲ ਅਸੀਂ 2.5 ਘੰਟੇ ਵੀ ਭਜਾਤਾ ਸੀ ਘੋੜਾ, ਸਾਨੂੰ ਇੰਨਾ ਭਜਾਉਣਾ ਨਹੀਂ ਚਾਹੀਦਾ। ਤੇ ਉਹਨੂੰ ਕਹਿੰਦੇ ਨੇ ਰਿੰਗ ਦੇ ਵਿੱਚ ਘੋੜਾ ਭੱਜਦਾ, ਰਿੰਗ ਦੇ ਵਿੱਚ ਰੱਸੀ ਤੇ। ਤੇ ਉਸ ਜਾਂ ਉਹਦਾ ਰੀਜ਼ਨ ਲਾ ਲਓ ਵੀ ਘੋੜਾ ਤੋਰਿਆ ਹੋਇਆ ਇੰਨਾ ਜ਼ਿਆਦਾ। ਤੇ ਇਸ ਵਾਰ ਅਸੀਂ ਘੱਟ ਭਜਾਇਆ ਇਸ ਵਾਰ। ਪਿਛਲੀ ਵਾਰ ਜਦੋਂ ਘੋੜਾ ਨਾ ਇੱਕ ਵਾਰ ਇਹਨਾਂ ਨੇ ਜਿਹੜਾ ਕਹਿੰਦੇ ਨੇ ਵੀ ਜਿੱਥੇ ਚੈਂਪੀਅਨ ਬਣਿਆ ਉੱਥੇ ਘੋੜਾ ਪਿੱਛੇ ਕਰਤਾ ਸੀ। ਤੇ ਉਹਦਾ ਰੀਜ਼ਨ ਸਾਨੂੰ ਦੱਸਿਆ ਸੀ ਵੀ ਘੋੜੇ ਦਾ ਅਸੀਂ ਭਜਾ ਕੇ ਦਿੱਤਾ ਵੀ ਘੋੜੇ ਦਾ ਵਜ਼ਨ ਘੱਟ ਆ।
ਹਾਂਜੀ, ਹਾਂਜੀ।
ਅਸੀਂ ਇਸ ਵਾਰ ਘੱਟ ਭਜਾਇਆ, ਇਸ ਵਾਰ ਕਹਿੰਦੇ ਵੱਧ ਆ।
ਨਹੀਂ ਤਾਂ ਇਹ ਤਾਂ ਬਾਈ ਹਜੇ ਲੰਮਾ ਨਹੀਂ ਤੁਰਿਆ, ਹਜੇ ਬਹੁਤ ਤੁਰੂ ਇਹ ਤਾਂ ਘੋੜਾ।
ਮੈਂ ਕਹਿੰਦਾ ਜੀ ਇਹ ਤਾਂ 15-20 ਕਿਲੋਮੀਟਰ ਦੀ ਰਾਈਡ ਹੋਵੇ ਲੰਮੀ ਖੇਤਾਂ ਵਿੱਚ ਦੀ।
ਬਹੁਤ ਤੁਰੂ ਹੈ ਇਹ ਤਾਂ।
ਹੁਣ ਦੇਖੋ ਇਹਨੂੰ ਸੜਕਾਂ ਤੇ ਤਾਂ ਲਿਜਾ ਨਹੀਂ ਸਕਦੇ, ਇਹਦੇ ਕਿਹੜਾ ਬ੍ਰੇਕ ਨੇ।
ਫੀਲ ਕਰਾਉਂਦਾ ਕਿ ਕਿਵੇਂ ਵੀ
ਸਹੀ ਗੱਲ ਹੈ।
ਉੱਥੋਂ ਕੋਈ ਗੱਡੀ ਵਿੱਚ ਮਾਰ ਜੇ, ਸਾਡੀ ਤਾਂ ਜਾਨ ਨਿਕਲ ਜੂ ਨਾ ਮੌਕੇ ਤੇ।
ਬਾਕੀ ਬਾਬਾ ਜੱਜ ਹੀ ਨਹੀਂ ਹੁੰਦਾ ਵੀ ਚਾਲ ਨਹੀਂ ਪਿਆ ਹੋਇਆ ਘੋੜਾ ਜਮਾਂ 1% ਵੀ।
ਅਰੇਬੀਆ ਹੀ ਤੁਰੀ ਜਾਂਦਾ ਜੀ।
ਮੇਨ ਗੱਲ ਤਾਂ ਐ ਜੱਜ ਹੀ ਨਹੀਂ ਹੁੰਦਾ।
ਦੇਈ ਜਾਂਦਾ ਘੋੜਾ।
ਹਾਂ, ਦੇਖੋ, ਜਿਹੜੀ ਚੀਜ਼ ਦੀ ਨਿੰਦਿਆ ਕਰੀ ਜਾਂਦੇ ਲੋਕ, ਉਹੀ ਚੀਜ਼ ਇਹ ਵਧੀਆ ਕਰੀ ਜਾਂਦੇ।
ਸਹੀ ਗੱਲ।
ਚਾਲ ਦਾ ਪੂਰਾ, ਮੈਂ ਕਹਿੰਦਾ ਇਹੋ ਜਿਹੀ ਚਾਲ ਤਾਂ ਕੋਈ ਘੋੜਾ ਚੱਲੇ ਹੀ ਨਹੀਂ ਜਿਹੜਾ ਸਿੱਧਾ 5 ਸਾਲ ਦਾ ਘੋੜਾ ਉੱਤੇ ਬਿਠਾ ਕੇ ਚੱਲੇ। ਅਕਾਲ ਪੁਰਖ ਉਹਦੇ ਚ ਓਨੀ ਏ ਜਿਹਦੀ ਨਿੰਦਿਆ ਜ਼ਿਆਦਾ ਹੋਵੇ।
ਐਂ ਤਾਂ ਬਾਬਾ ਨਰਮ ਘੋੜੀ ਵੀ ਨਹੀਂ ਪਾਉਂਦੀ ਉੱਤੇ।
ਨਰਮ ਘੋੜੀ ਵੀ ਨਹੀਂ
ਜਮਾਂ, ਨਰਮ ਘੋੜੀ ਨਹੀਂ ਉੱਤੇ ਪਾਉਂਦੀ, ਜਿਵੇਂ ਇਹਨੇ 5 ਸਾਲਾਂ ਦਾ ਘੋੜਾ ਬਾਈ
ਕੋਈ ਵੀਰੇ ਬਿੱਟ ਦੂਈ ਨਹੀਂ ਹੈਗੀ, ਨਾਰਮਲ ਬਿੱਟ ਆ ਸਿੱਧੀ।
ਕੋਈ ਕਾਠੀ ਨਹੀਂ ਪਾਈ
ਹੈਗੀ, ਬੈਲਟ ਨਹੀਂ ਕਸੀ ਹੋਈ। ਕੁਛ ਨਹੀਂ ਹੈਗਾ। ਅਰ ਖੂੰਜਿਆਂ ਤੇ ਭੱਜਿਆ ਜਾਂਦਾ ਆਰਾਮ ਨਾਲ।
ਕੋਈ ਇੰਨੇ ਜਾਣੇ ਖੜੇ ਆ, ਕੋਈ ਉਹਦਾ ਨਹੀਂ।
ਹਾਂ, ਅਰ ਸਵਾਰ ਦੇਖ ਲਓ, ਪਹਿਲਾਂ ਕਿਹੜਾ ਬਹਿ ਗਿਆ, ਫਿਰ ਕਿਹੜਾ ਬਹਿ ਗਿਆ, ਹੁਣ ਕਿਹੜਾ ਬਹਿ ਗਿਆ।
ਨਹੀਂ, ਨਵੇਂ ਬੰਦੇ ਨੂੰ ਚੜ੍ਹਾਉਣ ਲੱਗੇ ਘੋੜਾ ਕਰਦਾ ਅੱਜ ਵੀ ਆ। ਹਾਂ।
ਨਹੀਂ, ਜਾਨਵਰ ਇੰਨੇ
ਪਤਾ ਨਹੀਂ ਨਿੰਦਿਆ ਬਾਈ ਜ਼ਿਆਦੇ ਹੋ ਗਈ ਇਹਦੀ, ਤਾਂ ਹੀ ਇੰਨਾ ਚੰਗਾ ਬਣ ਗਿਆ।
ਪਰਮਾਤਮਾ ਦੀ ਮਿਹਰ ਹੋਈ।
ਜਿਹਦੀ ਫਿਰ ਲੋਕ ਨਿੰਦਿਆ ਕਰਨ, ਉਹਦੀ ਰੱਬ ਬਾਂਹ ਫੜਦਾ ਬਾਬਾ।
ਦੇਖ ਲਓ, ਐਡੇ ਵੱਡੇ ਦੇਵਤੇ ਨੂੰ ਫੁੱਦੂ ਕਹਿ ਦੇਣਾ।
ਹਾਂ।
ਕਿੱਡੀ ਵੱਡੀ
ਬਹੁਤ ਮਾੜੀ ਗੱਲ, ਨਿੰਦਣਯੋਗ ਗੱਲ ਆ ਬਾਬਾ।
ਮਹਾਰਾਜ ਦੀ ਸਵਾਰੀ ਨੂੰ ਐਡੇ ਵੱਡੇ।
ਆ ਨਾਲ ਆਇਆ।
ਚੰਗਾ ਭਾਵੇਂ ਮਾੜਾ ਬਾਬਾ, ਘੋੜਾ ਕਦੇ ਫੁੱਦੂ ਨਹੀਂ ਹੁੰਦਾ।
ਨਹੀਂ, ਉਦਾਂ ਹੀ ਜਾਣ ਖਿੱਚ ਦੇ ਵਿੱਚ, ਜੈਲਸ ਬਾਜ਼ੀ ਦੇ ਵਿੱਚ ਵੀ ਦੇਖੋ ਤਾਂ ਸਹੀ, ਇਹਦੇ ਤੋਰ ਦੇਖੋ। ਅੱਜ ਤੀਜਾ ਸਵਾਰ ਬਦਲ ਗਿਆ ਤੇ ਘੋੜਾ ਆਪਣੀ ਮਸਤ ਚਾਲ ਚ ਤੁਰਿਆ ਆਉਂਦਾ।